ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
ਨਮਸਕਾਰ ਦੋਸਤੋ, ਫਿਰ ਤੋਂ ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਕਿ ਗੱਲ ਕਰਾਂਗੇ ਲੱਕੀ ਸੰਧੂ ਦੀ, ਗੱਲ ਕਰਾਂਗੇ ਹੱਕ ਦੇ ਵਿੱਚ ਟੀਮਾਂ ਜੋ ਉੱਥੇ ਪਹੁੰਚ ਚੁੱਕੀਆਂ ਹਨ। ਮੈਡਮ ਊਸ਼ਾ ਮਾਹੀ ਜੀ ਨਾਲ ਪੂਰੀ ਟੀਮ ਪਹੁੰਚੀ, ਸਾਡਾ ਮੈਡਮ ਸੋਨੀਆ ਜੀ ਸਾਡੇ ਵਿੱਚ, ਰਾਜ ਸਾਖੀ ਦੇ ਨਾਲ ਹੋਰ ਵੀ ਕਾਫੀ ਲੋਕ ਇੱਥੇ ਪਹੁੰਚੇ ਨੇ।
This is Channels Television's breaking news.
Sandhu ਸਾਹਿਬ, ਕਿਵੇਂ ਦਾ ਲੱਗ ਰਿਹਾ ਅੱਜ ਮਾਹੌਲ ਜਿਹਾ ਜਿਹੜਾ ਬਣਿਆ, ਰਾਜਨੀਤੀ ਵਿੱਚ ਤੁਸੀਂ ਪਹੁੰਚ ਚੁੱਕੇ ਹੋ, ਇਹ ਕੀ ਕਾਰਨ ਸੀ ਤੁਹਾਡਾ ਰਾਜਨੀਤੀ ਆਉਣ ਦਾ?
ਦੇਖੋ ਜੀ, ਗੱਲ ਇਹ ਹੈ, ਪਹਿਲਾਂ ਤਾਂ ਮੈਂ ਤੁਹਾਡੀ ਟੀਮ ਨੂੰ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਕਵਰੇਜ ਕਰਨ ਆਏ ਹੋ, ਐਸ ਕੇ ਸਕਸੈਨਾ ਸਾਹਿਬ। ਜੋ ਆਮਨੇ ਸਾਹਮਣੇ ਤੁਹਾਡਾ ਜਿਹੜਾ ਇਹ ਚੈਨਲ ਹੈ, ਜੋ ਇਹ ਸੱਚ ਦਿਖਾਉਂਦਾ ਹੈ, ਉਸ ਸੱਚ ਤੋਂ ਕਾਫੀ ਵਿਕਾਸ ਹੋਣਾ ਸ਼ੁਰੂ ਹੋਇਆ ਉਹ ਤੁਹਾਡੇ ਚੈਨਲ ਥਰੂ। ਸੋ ਮੈਂ ਰਾਜਨੀਤੀ ਬਾਰੇ ਇਹ ਗੱਲ ਕਹਿਣਾ ਚਾਹੁੰਦਾ ਕਿ ਬੜੀਆਂ ਪਾਰਟੀਆਂ ਦੇਖ ਲਈਆਂ, ਪਰ ਜਦੋਂ ਗੱਲ ਆਉਂਦੀ ਹੈ ਵਾਰਡ ਦੀ, ਉਸ ਟਾਈਮ ਤੇ ਵਿਕਾਸ ਵੇਲੇ ਸਾਰੇ ਚੁੱਪ ਹੋ ਜਾਂਦੇ ਆ। ਵੋਟਾਂ ਵੇਲੇ ਅਸੀਂ ਵੋਟਾਂ ਲੈਣ ਆਉਂਦੇ ਆ, ਹੱਥ ਜੋੜਦੇ ਆ, ਪੈਰੀ ਹੱਥ ਲਾਉਂਦੇ ਆ। ਜਦੋਂ ਕੌਂਸਲਰ ਬੰਦਾ ਬਣ ਜਾਂਦਾ, ਫਿਰ ਉਹ ਕਦੀ ਪਿੱਛੇ ਜਾ ਕੇ ਦੇਖਦਾ ਵੀ ਨਹੀਂ ਕਿ ਅਸੀਂ ਮਿਲਣਾ ਜਾਂ ਨਹੀਂ ਮਿਲਣਾ। ਸੋ ਮੈਂ ਆਜ਼ਾਦ ਉਮੀਦਵਾਰ ਜੋ ਅੱਜ ਖੜਾ ਹੋਇਆ ਹੈ ਸਾਰੀਆਂ ਪਾਰਟੀਆਂ ਨੂੰ ਤਿਆਗ ਕੇ ਕਿ ਮੈਂ ਆਪਣੇ ਵਾਰਡ ਦਾ ਵਿਕਾਸ ਕਰਾਂ। ਸੋ ਪਹਿਲਾਂ ਤਾਂ ਗੱਲ ਵੀ ਮੇਰਾ ਉੱਠਣ ਦਾ ਇਰਾਦਾ ਇਹ ਸੀ, ਮੇਰਾ ਮਕਸਦ ਇਹ ਸੀ ਕਿ ਜਦੋਂ ਵੀ ਮੈਂ ਏਰੀਏ ਦੇ ਵਿੱਚ ਜਾਣਾ ਤੇ ਏਰੀਏ ਦੇ ਵਿੱਚ ਗਟਰ ਬੰਦ ਹੁੰਦੇ ਆ ਔਰ ਗੰਦਾ ਪਾਣੀ ਦੇ ਵਿੱਚੋਂ ਜਦੋਂ ਜਨਾਨੀਆਂ ਲੰਘਦੀਆਂ, ਬੰਦੇ ਲੰਘਦੇ, ਬਜ਼ੁਰਗ ਲੰਘਦੇ ਆ, ਉਹ ਸਮੈਲ ਆਉਂਦੀ ਆ, ਜਿਹਦੇ ਨਾਲ ਕਾਫੀ ਪ੍ਰਦੂਸ਼ਣ ਫੈਲ ਰਿਹਾ, ਬੱਚੇ ਬਿਮਾਰ ਹੁੰਦੇ ਆ। ਤੇ ਜਦੋਂ ਪਾਣੀ ਦੇ ਵਿੱਚ ਜਿਹੜਾ ਘਰਾਂ 'ਚ ਪੀਣ ਵਾਲਾ ਪਾਣੀ ਹੁੰਦਾ, ਉਹਦੇ ਵਿੱਚ ਗੰਦ ਆ ਰਿਹਾ ਔਰ ਵਿਚਾਰਿਆਂ ਦੀਆਂ ਪ੍ਰੋਬਲਮ ਸੋਲਵ ਨਹੀਂ ਹੁੰਦੀਆਂ। ਫਿਰ ਸਟਰੀਟ ਲਾਈਟਾਂ ਜਿਹੜੀਆਂ ਹੈਗੀਆਂ, ਉਹ ਨਹੀਂ ਲੱਗੀਆਂ ਕਿ ਜਿੱਥੇ ਲੋਕ ਜਿਹੜੇ ਸ਼ਰਾਰਤੀ ਅਨਸਰ ਆ, ਨਸ਼ੇ ਦੇ ਆਦੀ, ਉਹ ਚੈਨਾਂ ਲੁੱਟਾਂ ਖੋਹਾਂ ਕਰਦੇ ਆ। ਔਰ ਇਸ ਚੀਜ਼ ਨੂੰ ਦੇਖਦੇ ਹੋਏ ਖੁਦ ਮੈਂ ਆਪ ਅੱਜ ਮੈਦਾਨ 'ਚ ਉਤਰਿਆ ਕਿ ਜਿਹੜੇ ਲੋਕਾਂ ਦੇ ਕੰਮ ਆ, ਉਹ ਇਦਾਂ ਨਹੀਂ ਹੋਣੇ, ਕਿਉਂਕਿ ਇਹਦੇ ਲਈ ਸਾਨੂੰ ਆਪਣਾ ਆਪ ਹੀ ਕਰਨਾ ਪੈਣਾ ਸੰਘਰਸ਼।
ਸੰਧੂ ਸਾਹਿਬ, ਮੈਦਾਨ ਦੇ ਵਿੱਚ ਤੁਸੀਂ ਉਤਰ ਗਏ ਹੋ। ਮੈਂ ਦੇਖਿਆ ਕਿ ਕਈਆਂ ਪਾਰਟੀਆਂ ਵੱਲੋਂ ਧੜਾਧੜ ਕਰੋੜਾਂ ਲੱਖਾਂ ਰੁਪਏ ਲਗਾ ਕੇ ਪਬਲਿਸਿਟੀ ਕੀਤੀ ਜਾ ਰਹੀ ਹੈ। ਜਿਹੜੇ ਲੱਖਾਂ ਕਰੋੜਾਂ ਰੁਪਏ ਲਗਾ ਕੇ ਪਬਲਿਸਿਟੀ ਕਰ ਰਹੀ ਹੈ, ਇਨ ਫਿਊਚਰ ਕੱਲ ਨੂੰ ਇਹ ਬਣ ਗਏ ਤਾਂ ਪਹਿਲਾਂ ਲੱਖਾਂ ਕਰੋੜਾਂ ਦਾ ਆਪਣੇ ਘਰ 'ਚ ਡਬਲ ਪੇਮੈਂਟ ਰੱਖਣਗੇ, ਜਨਤਾ ਦਾ ਵਿਕਾਸ ਤੇ ਬਾਅਦ ਚ ਹੋਏਗਾ। ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਖੜਾ ਹੋਇਆ, ਮੈਂ ਦੇਖੋ ਕੋਈ ਝੰਡਾ ਨਹੀਂ ਛਾਪਿਆ, ਕੋਈ ਡੰਡਾ ਨਹੀਂ ਛਾਪਿਆ। ਸਿਰਫ ਆਹ ਦੇਖੋ, ਲੋਕਾਂ ਨੇ ਕਲਰ ਮੈਂ ਬਲੈਕ ਐਂਡ ਵਾਈਟ ਛਾਪਿਆ। ਨਾ ਮੈਂ ਕਿਸੇ ਤੋਂ ਪੈਸਾ ਮੰਗਿਆ, ਨਾ ਮੈਂ ਲੈਣਾ, ਨਾ ਮੈਂ ਦੇਣਾ। ਮੇਰੀ ਜਿੰਨੀ ਕੁ ਔਕਾਤ ਹੈ, ਨਾ ਮੈਂ ਪੈਸਾ ਲੈਣਾ, ਫ੍ਰੀ ਆਫ ਕੋਸਟ ਕੰਮ ਕਰਨਾ।
ਔਰ ਜਨਤਾ ਲਈ, ਆਪਣੀ ਵਾਰਡ ਲਈ ਖੜੇ ਹੋਣਾ। ਔਰ ਬਸ ਮੇਰਾ ਇਹੀ ਹੈ ਕਿ ਮੈਂ ਹੁਣ ਆਪ ਉਤਰਾਂ ਮੈਦਾਨ 'ਚ, ਅਗਰ ਜਨਤਾ ਮੈਨੂੰ ਆਪਣੇ ਵਿਸ਼ਵਾਸ ਤੇ ਖਰਾ ਉਤਾਰਦੀ ਹੈ ਤਾਂ ਉਹ ਦਿਨ ਦੂਰ ਨਹੀਂ ਹੈ, ਵਾਰਡ ਨੂੰ ਸੋਨੇ ਦੀ ਚਿੜੀਆ ਬਣਾ ਕੇ ਦਿਖਾਊਂਗਾ। ਔਰ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਮੈਂ ਬਗੈਰ ਪਾਵਰ ਤੋਂ ਵੀ ਆਪਣੇ ਆਪ ਤੇ ਇੰਨਾ ਕੌਨਫੀਡੈਂਸ ਰੱਖਦਾ ਕਿ ਕੰਮ ਮੈਂ ਜਿਹੜਾ ਮਰਜ਼ੀ ਕਰਾ ਸਕਦਾ।
ਬਾਪ ਬੜਾ ਨਾ ਭਈਆ, ਸਬਸੇ ਬੜਾ ਰੁਪਈਆ। ਸੰਧੂ ਸਾਹਿਬ, ਕਿਤੋਂ ਮਾਇਆ ਦੀ ਆਫਰ ਤੇ ਆਈ ਹੋਏਗੀ, ਕਿਤੋਂ ਨਾ ਕਿਤੋਂ ਕੁਛ ਨਾ ਕੁਛ ਬਿਠਾਉਣ ਵਾਸਤੇ ਪਾਰਟੀਆਂ ਕਿਤੇ ਨਾ ਕਿਤੇ ਜ਼ੋਰ ਤੇ ਅੰਦਰ ਖਾਤੇ ਲਗਾ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਜਿਹਦਾ ਨਾਂ ਹੀ ਹੀਰਾ, ਜਿਹਨੂੰ ਮਿਲ ਵੀ ਗਿਆ ਹੀਰਾ, ਹੁਣ ਦੁਨੀਆ ਲਈ ਵੀ ਹੀਰਾ, ਹੁਣ ਹੀਰਾ ਅੱਗੇ ਚਮਕੇਗਾ। ਇਸ ਹੀਰੇ ਦੀ ਚਮਕ ਨੂੰ ਤਹਿਸ ਨਹਿਸ ਕਰਨ ਵਾਸਤੇ ਕੁਝ ਪਾਰਟੀ ਨੇ, ਵਿਰੋਧੀ ਪਾਰਟੀ ਨੇ ਕਿਸੇ ਤਰ੍ਹਾਂ ਦਾ ਕੋਈ ਯਤਨ ਕੀਤਾ ਹੋਵੇਗਾ ਸਰ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੀ। ਆਹ ਮੇਰਾ ਪੋਸਟਰ ਹੈ, ਤੁਸੀਂ ਮੈਨੂੰ ਦੱਸ ਦਿਓ, ਅਗਰ ਮੈਂ ਗਲਤ ਛਾਪਿਆ ਹੋਏਗਾ ਤਾਂ ਮੈਂ ਮਾਫੀ ਮੰਗਾਂਗਾ। ਅਗਰ ਮੈਂ ਸਹੀ ਛਾਪਿਆ ਤਾਂ ਇਸ ਪੋਸਟਰ ਦੇ ਉੱਪਰ ਜੋ ਲਿਖਿਆ "ਮਾਨਸ ਕੀ ਜਾਤ ਸਭ ਇੱਕ ਪਹਿਚਾਨਬੋ", ਠੀਕ ਹੈ, ਅਗਰ ਇਸ ਨੂੰ ਲੋਕੀ ਮੁੱਦਾ ਬਣਾ ਰਹੇ ਆ ਕਿ ਇਹ ਮਹਾਰਾਜ ਦਾ ਦਿੱਤਾ ਨਾਮ ਹੈ, ਫਿਰ ਦੱਸੋ ਮਹਾਰਾਜ ਤਾਂ ਸਭ ਦਾ ਇੱਕ ਹੈ। ਫਿਰ ਮੇਰਾ ਇਸ ਚੀਜ਼ ਦਾ ਵਿਰੋਧ, ਮੇਰਾ ਬੈਕਗ੍ਰਾਉਂਡ ਫੋਲੋ, ਜੇ ਮੈਂ ਸ਼ਰਾਬ ਵੇਚਦਾ ਜਾਂ ਮੈਂ ਨਸ਼ਾ ਵੇਚਦਾ ਜਾਂ ਮੈਂ ਸਮੈਕ ਵੇਚਦਾ, ਮੇਰਾ ਵਿਰੋਧ ਉਹ ਕਰੋ। ਜੇ ਮੈਂ ਕਿਸੇ ਤੋਂ ਪੈਸੇ ਲੈਣਾ, ਉਹ ਬੰਦਾ ਲਿਆ ਕੇ ਖੜਾ ਕਰੋ ਕਿ ਮੈਂ ਪੈਸੇ ਲੈ ਕੇ ਕੰਮ ਕਰਦਾ। ਵਿਰੋਧੀ ਪਾਰਟੀਆਂ ਕੋਲ ਕੋਈ ਮੁੱਦਾ ਨਹੀਂ ਹੈਗਾ। ਉਹਨਾਂ ਨੇ ਕਿਹਾ ਜੀ ਆਹ ਸ਼ਬਦ ਜਿਹੜਾ ਛਾਪਿਆ "ਮਾਨਸ ਕੀ ਜਾਤ ਕੇ ਪਹਿਚਾਨਬੋ", ਇਹ ਤੋਂ ਥੋੜੀ ਅਲਰਜੀ ਕਰ ਰਹੇ ਆ। ਸੋ ਮੈਂ ਜਿੰਨੇ ਮੇਰੇ ਵੀਰ ਆ, ਮੁੱਦਾ ਕੋਈ ਤਗੜਾ ਚੁੱਕੋ। ਮਾਨਸ ਦੀ ਜਾਤ ਸਾਰੇ ਆਪਾਂ ਇੱਕ ਆ, ਜਾਤਾਂ ਪਾਤਾਂ ਦਾ ਰੋਲਾ ਨਹੀਂ ਕਰਨਾ। ਅੱਜ ਦੇਸ਼ ਦੇ ਵਿੱਚ ਜਾਤਾਂ ਨੂੰ ਅੱਗੇ ਕਰਕੇ ਇੰਡੀਆ ਨੂੰ ਜਿਹੜਾ ਮਰਜ਼ੀ ਲੜਾ ਦੇ। ਸੋ ਇਹਨਾਂ ਭਰਮ ਚਿੱਤਿਆਂ ਤੋਂ ਨਿਕਲੋ। ਮੇਰੇ ਖੜੇ ਹੋਣ ਦੇ ਵਿੱਚ ਤੁਹਾਨੂੰ ਕੀ ਪ੍ਰੋਬਲਮ ਹੈ ਮੇਰੇ ਤੋਂ? ਮੈਂ ਆਪਣੀ ਫਾਈਟ ਕਰ ਰਿਹਾ। ਵਿਰੋਧੀ ਪਾਰਟੀਆਂ ਨੂੰ ਕਾਹਦਾ ਡਰ ਮੇਰਾ ਪੈ ਗਿਆ?
ਸੰਧੂ ਸਾਹਿਬ, ਹੋ ਸਕਦਾ ਡਰ ਇਹ ਵੀ ਹੋਏ ਕਿ ਅਸੀਂ ਤੇ ਜਦੋਂ ਬਣ ਜਾਣਾ ਸੀ ਤੇ ਅਸੀਂ ਪਹਿਲਾਂ ਸਿਰਫ ਤੋਂ ਸਿਰਫ ਆਪਣੇ ਬੈਂਕ ਅਕਾਊਂਟ ਦੇ ਖਾਤੇ ਭਰਨੇ ਸੀ। ਉਹਨੂੰ ਪਤਾ ਆਜ਼ਾਦ ਉਮੀਦਵਾਰ ਖੜਾ ਹੋ ਗਿਆ, ਅਗਰ ਖੜਾ ਹੋ ਗਿਆ ਆਜ਼ਾਦ ਉਮੀਦਵਾਰ ਤੇ ਇਹ ਤੇ ਜਨਤਾ ਦੇ ਕੰਮ ਕਰਾਏਗਾ, ਜਨਤਾ ਦੇ ਦਿਲਾਂ 'ਚ ਰਾਜ ਕਰੇਗਾ, ਜਿਹੜਾ ਲੋਕੀ ਨਹੀਂ ਚਾਹੁੰਦੇ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਨਤਾ ਦੀ ਜਿਹੜੀ ਸੋਚ ਉਹ ਠੀਕ ਹੈ, ਪਰ ਮੈਂ ਫੇਰ ਵੀ ਇੱਕ ਗੱਲ ਕਹਿਣਾ ਚਾਹੁੰਦਾ, ਵਾਰਡ ਨੰਬਰ 56 ਤੋਂ ਆਮ ਆਦਮੀ ਪਾਰਟੀ ਨੇ ਮੁਕੇਸ਼ ਸੇਠੀ ਜੀ ਨੂੰ ਖੜਾ ਕੀਤਾ ਹੈ। ਦੇਖੋ, ਫਾਈਟ ਹਰੇਕ ਦੀ ਆਪਣੀ ਹੈ, ਚਿਹਰੇ ਦੀ ਵੋਟ ਹੈ ਇਹ, ਠੀਕ ਹੈ। ਮੈਂ ਵੀ ਇਸ ਬਸਤੀ 'ਚ ਪਲਿਆ, ਮੇਰਾ ਵੀ ਇੱਥੇ ਜੰਮਪਲ ਹੈ, ਮੈਂ ਵੀ ਇੱਥੇ 14 ਸਾਲ ਰਾਮਲੀਲਾ ਦੇ ਵਿੱਚ ਰੋਲ ਕੀਤਾ। ਇੱਕ ਇੱਕ ਮਾਤਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ ਟਿਪਸ ਤੇ ਮੇਰਾ ਨਾਮ ਯਾਦ ਹੈ, ਲੱਕੀ ਸੰਧੂ। ਔਰ ਜੋ ਅਕਾਲੀ ਦਲ ਤੋਂ ਵੀ ਖੜੇ ਆ, ਜੋ ਆਮ ਆਦਮੀ ਪਾਰਟੀ ਤੋਂ ਵੀ ਖੜੇ ਆ, ਕਾਂਗਰਸ ਤੋਂ ਵੀ ਸਾਡੇ ਬੜੇ ਸਤਿਕਾਰਯੋਗ ਖੜੇ ਆ। ਹਰ ਪਾਰਟੀ ਆਪਣਾ ਆਪਣਾ ਜ਼ੋਰ ਲਾ ਰਹੀ ਹੈ, ਪਰ ਵਿਰੋਧੀ ਪਾਰਟੀ ਮੇਰੇ ਤੇ ਐਲੀਗੇਸ਼ਨ ਨਾ ਲਾਵੇ ਕਿ ਦੇਖੋ ਮਾਨਸ ਕੀ ਜਾਤ ਸਭੇ, ਮੈਂ ਉਸ ਮਾਨਸ, ਉਸ ਪਿਤਾ
ਵਿਰੋਧੀ ਪਾਰਟੀ ਕੋਈ ਮੁੱਦਾ ਨਹੀਂ ਹੈਗਾ ਕਿਸੇ ਪ੍ਰਕਾਰ।
ਹੈ ਨਹੀਂ, ਮੇਰੀ ਬੈਕਗ੍ਰਾਉਂਡ ਦੇਖ ਲਓ, ਮੈਂ ਕਲੀਨ ਹਾਂ।
ਧੰਨਵਾਦ। ਅਸੀਂ ਗੱਲਬਾਤ 2-4 ਮਿੰਟ ਹੋਰ ਲਵਾਂਗੇ ਸੰਧੂ ਸਾਹਿਬ। ਮੈਡਮ ਸੋਨੀਆ ਜੀ, ਤੁਹਾਡਾ ਬਹੁਤ ਯੋਗਦਾਨ ਹੈ, ਦਿਨ ਰਾਤ ਤੁਸੀਂ ਇੱਕ ਮਿਹਨਤ ਕੀਤੀ ਹੈ ਹੀਰੇ ਨੂੰ ਹੋਰ ਚਮਕਾਉਣ ਦੇ ਲਈ। ਕਿਵੇਂ ਦਾ ਹੁੰਗਾਰਾ ਮਿਲਦਾ ਜਨਤਾ ਦੇ ਵਿੱਚੋਂ ਤੁਸੀਂ?
ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਜਨਤਾ ਦਾ। ਸਭ ਕਹਿੰਦੇ ਕਿ ਤੁਸੀਂ ਸਾਡੇ ਹੱਥਾਂ 'ਚ ਪਲੇ ਹੋ, ਅਸੀਂ ਤੁਹਾਨੂੰ ਹੀ ਵੋਟ ਪਾ ਕੇ ਕਾਮਯਾਬ ਕਰਵਾਵਾਂਗੇ, ਕਿਉਂਕਿ ਤੁਸੀਂ ਸਾਡੇ ਆਪਣੇ ਹੋ। ਅਸੀਂ ਜਦੋਂ ਚਾਹਾਂਗੇ ਤੁਹਾਡੇ ਕੰਨ ਫੜ ਕੇ ਕੰਮ ਕਰਵਾ ਸਕਦੇ ਹਾਂ।
ਮੈਡਮ, ਬਿਠਾਉਣ ਦੀ ਕੋਸ਼ਿਸ਼ ਤਾਂ ਕਿਸੇ ਪਾਰਟੀ ਨੇ ਕੀਤੀ ਹੋਏਗੀ?
ਭਾਜੀ, ਉਹ ਤੇ ਅਦਰਵਾਈਜ਼ ਸਭ ਮੰਨਦੇ ਆ। ਕੋਈ ਧਮਕੀਆਂ ਵੀ ਸਾਨੂੰ ਮਿਲ ਰਹੀਆਂ, ਈਵਨ ਕਿ ਅਮਰੀਕਾ ਤੱਕ ਮੇਰੇ ਬੇਟੇ ਨੂੰ ਫੋਨ ਕਰਕੇ ਧਮਕੀਆਂ ਦਿੱਤੀਆਂ ਤੇ ਆਪਣੀ ਮਾਂ ਨੂੰ ਬਿਠਾ ਲਾ। ਤੇ ਮੈਂ ਕਿਹਾ ਨਹੀਂ, ਆਪਾਂ ਤੇ ਇਸੇ ਰਾਹ ਤੇ ਚੱਲਣਾ ਵਾ, ਜਿਹਦੇ ਕੋਲ ਜੋ ਹੁੰਦਾ ਕਰ ਲਓ।
ਜੀ ਜੀ, ਬਹੁਤ ਵਧੀਆ ਤਰੀਕੇ ਨਾਲ ਹੁਣ ਅਸੀਂ ਗੱਲ ਕਰਾਂਗੇ ਚੱਲਦੇ ਦਾ 1-2 ਮਿੰਟ ਦੇ ਵਿੱਚ ਊਸ਼ਾ ਮਾਹੀ ਜੀ ਨਾਲ। ਊਸ਼ਾ ਮਾਹੀ ਜੀ ਲੱਕੀ ਸੰਧੂ ਹੀਰੇ ਦੇ ਹੱਕ ਵਿੱਚ ਪਹੁੰਚੇ ਨੇ ਇਸ ਡੋਰ ਟੂ ਡੋਰ ਕਰਨ। ਊਸ਼ਾ ਮਾਹੀ ਜੀ, ਸਭ ਤੋਂ ਪਹਿਲਾਂ ਤੁਹਾਡਾ ਚੈਨਲ ਵਿੱਚ ਸਵਾਗਤ ਕੀਤਾ ਜਾਂਦਾ ਹੈ ਤੇ ਸੰਧੂ ਸਾਹਿਬ ਖੜੇ ਹੋਏ ਨੇ, ਇੱਕ ਆਜ਼ਾਦ ਉਮੀਦਵਾਰ ਆ, ਜਨਤਾ ਲਈ ਕੁਝ ਕਰਨਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਸਕਸੈਨਾ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਕਵਰ ਕਰਨ ਲਈ ਆਏ। ਮੇਰਾ ਵੀਰ ਲੱਕੀ ਸੰਧੂ ਜੋ ਕਿ ਬਹੁਤ ਹੀ ਸਮਾਜ ਸੇਵਕ ਆ, ਉੱਘਾ ਸਮਾਜ ਸੇਵਕ ਆ, ਉਹ ਕਾਫੀ ਸਾਲਾਂ ਤੋਂ ਸਮਾਜ ਸੇਵਾ ਕਰਦੇ ਆਏ ਆ ਤੇ ਉਹਨਾਂ ਦਾ ਵਾਰਡ 56 ਵਾਰਡ ਜੋ ਕਿ ਬਹੁਤ ਹੀ ਪਿਛੜਿਆ ਹੋਇਆ ਵਾਰਡ ਆ, ਜਿਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਆ, ਜਿਹੜੀਆਂ ਕਿ ਪੂਰਾ ਕਰਨ ਵਾਸਤੇ ਸਾਡਾ ਛੋਟਾ ਭਰਾ ਖੜਾ ਹੋਇਆ। ਉਹ ਅਸੀਂ ਚਾਹੁੰਦੇ ਹਾਂ ਕਿ ਸਾਰੇ 56 ਵਾਰਡ ਵਾਲੇ ਇਹਨਾਂ ਨੂੰ ਸਪੋਰਟ ਕਰਨ, ਕਿਉਂਕਿ ਸਾਡਾ ਇਹ ਭਰਾ ਹੀਰੇ ਨੂੰ ਹੀਰਾ ਹੀ ਮਿਲਿਆ ਆ, ਕਿਉਂਕਿ ਇਹ ਖੁਦ ਵੀ ਹੀਰਾ ਹੀ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮੌਕਾ ਦਿੱਤਾ ਜਾਵੇ, ਕਿਉਂਕਿ ਇੰਡੀਪੈਂਡੈਂਟ ਖੜੇ ਹੋਣਾ ਹੀ ਬਹੁਤ ਵੱਡੀ ਗੱਲ ਆ। ਤੇ ਇਸ ਕਰਕੇ ਮੇਰੀ ਇਹ ਸਾਰੇ 56 ਵਾਰਡ ਵਾਲਿਆਂ ਨੂੰ ਅਪੀਲ ਆ ਕਿ ਮੇਰੇ ਭਰਾ ਨੂੰ ਵੋਟ ਪਾਉਣ, ਉਹ ਜਿੱਤ ਹਾਸਲ ਕਰਕੇ ਦੇਣ, ਕਿਉਂਕਿ ਆਉਣ ਵਾਲੇ ਟਾਈਮ 'ਚ ਸਾਨੂੰ ਇੱਦਾਂ ਦੇ ਯੂਥ ਸਾਡੇ ਭਰਾ ਚਾਹੀਦੇ ਆ, ਜਿਹੜਾ ਕਿ ਸਾਡੇ ਪੰਜਾਬ ਨੂੰ, ਸਾਡੇ ਜਲੰਧਰ ਨੂੰ ਇੱਕ ਨਵੀਂ ਦਿਸ਼ਾ ਔਰ ਨਵਾਂ ਰੂਪ ਦਿੱਤਾ ਜਾਵੇ।
ਦੋਸਤੋ, ਭੈਣ ਦੀ ਅਪੀਲ ਹੈ ਕਿ ਭਰਾ ਨੂੰ ਜਿੱਤਣ ਵਿੱਚ, ਜਿਤਾਉਣ ਵਿੱਚ ਹਰ ਤਰ੍ਹਾਂ ਦੇ ਇੱਕ ਭੈਣ ਯਤਨ ਕਰੇਗੀ। ਸਾਡੇ ਵਿੱਚ ਭਰਾਵਾਂ ਦੇ ਭਰਾ ਮਿਸਟਰ ਰਾਜ ਸਾਖੀ। ਰਾਜ ਸਾਖੀ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੜੇ ਅੱਛੇ ਤਰੀਕੇ ਦੇ ਨਾਲ ਇਹ ਸਾਡੇ ਵੀਰ ਸੰਧੂ ਦੇ ਨਾਲ ਸਪੋਰਟ ਵਿੱਚ ਤੁਸੀਂ ਪਹੁੰਚੇ, ਮੈਡਮ ਊਸ਼ਾ ਮਾਹੀ ਜੀ, ਇਹ ਸਾਡੇ ਵਿੱਚ ਹੇਮਾ ਪੁਰੀ ਜੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਤੁਹਾਡੀ ਟੀਮ ਹਮੇਸ਼ਾ ਸਮਾਜਿਕ ਤੌਰ ਤੇ, ਜਿੰਨੇ ਵੀ ਆਰਥਿਕ ਤੌਰ ਤੇ ਕੰਮ ਜਲੰਧਰ ਸ਼ਹਿਰ ਦੇ ਵਿੱਚ ਹੁੰਦੇ ਨੇ, ਤੁਹਾਡੀ ਟੀਮ ਉਸ ਕਵਰੇਜ ਦੇ ਲਈ ਹੁੰਗਾਰਾ ਭਰਦੀ ਤੇ ਉਸ ਨੂੰ ਅੱਗੇ ਆਵਾਮ ਤੱਕ ਲੈ ਕੇ ਜਾਂਦੀ ਹੈ। ਦੂਸਰੀ, ਰਾਜਕੁਮਾਰ ਸਾਕੀ ਤੇ ਰਾਜਕੁਮਾਰ ਸਾਕੀ ਦੇ ਪਰਿਵਾਰ ਵੱਲੋਂ ਇਸ ਵੀਰ ਨੂੰ ਦਿਲ ਦੀ ਗਹਿਰਾਈ ਤੋਂ ਬਹੁਤ ਸਾਰੀ ਮੁਬਾਰਕਾਂ ਨੇ ਕਿ ਜਿਹੜਾ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਆਰਾ ਜੋ ਸੰਵਿਧਾਨਿਕ ਹੱਕ ਸਾਡੇ ਸਮਾਜ ਨੂੰ ਦਿੱਤੇ ਜਾਂਦੇ ਨੇ, ਸਾਡੇ ਲੋਕਾਂ ਤੱਕ ਪਹੁੰਚਾਉਂਦੇ ਜਾਂਦੇ ਨੇ, ਉਹਨਾਂ ਨੂੰ ਨਾ ਜਦੋਂ ਪਹੁੰਚਾਉਣ ਤੋਂ ਕਿਸੇ ਚੀਜ਼ ਨੂੰ ਰੋਕਿਆ ਜਾਂਦਾ ਹੈ, ਫਿਰ ਇਦਾਂ ਦੇ ਵੀਰ, ਇਦਾਂ ਦੀਆਂ ਭੈਣਾਂ ਉਸ ਚੀਜ਼ ਨੂੰ ਲੈ ਕੇ ਆਉਣ ਦੇ ਲਈ ਜਾਗਰੂਕ ਹੋ ਜਾਂਦੇ ਨੇ। ਤੇ ਅੱਜ ਦੇ ਟਾਈਮ ਤੇ ਜਿਹੜਾ ਇਹ ਇੱਕ ਸਾਈਡ ਤੇ ਕਰੋੜਾਪਤੀ ਬੰਦੇ ਖੜੇ ਹੋ ਰਹੇ ਨੇ, ਉਹਨਾਂ ਦੀ ਵੀ ਟਿਕਟ ਜਿਹੜੀ ਹੈਗੀ ਆ, ਸਰਕਾਰ ਦੀ ਜਿਹੜੀ ਫੀਸ ਆ 200 ਰੁਪਏ ਹੈ, ਤੇ ਦੂਸਰੇ ਪਾਸੇ ਐਸਸੀ ਸਮਾਜ ਦੇ ਵੱਲੋਂ ਵੀ 200 ਰੁਪਏ ਦੀ ਟਿਕਟ ਭਰ ਕੇ ਇਹ ਜਿਹੜੀਆਂ ਲੜਾਈਆਂ ਲੜੀਆਂ ਜਾ ਰਹੀਆਂ ਨੇ, ਜੰਗਾਂ ਲੜੀਆਂ ਜਾ ਰਹੀਆਂ ਨੇ, ਇਹਦਾ ਸਾਰਾ ਸ਼੍ਰੇਅ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਜਾਂਦਾ ਹੈ। ਤੇ ਮੈਂ ਚਾਹਾਂਗਾ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਇਹਨਾਂ ਭੈਣਾਂ ਦੇ ਸਤਿਕਾਰ ਰਾਹੀਂ, ਜੇ ਇਸ ਏਰੀਏ ਦੇ ਲੋਕ, ਇਸ ਵਾਰਡ ਦੇ ਲੋਕ ਅੱਜ ਨਹੀਂ ਜਾਗਣਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਕਿਸੇ ਤਰ੍ਹਾਂ ਦਾ ਕੋਈ ਕੰਮ ਹੋਣਾ ਹੈ।
ਸਾਖੀ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਅਦਾ। ਅਦਾਲਤ ਜਨਤਾ ਦੀ ਆਹਮਣੇ ਸਾਹਮਣੇ ਵਿੱਚ ਸਾਡੇ ਰਾਜ ਸਾਖੀ ਜੀ, ਮੈਡਮ ਊਸ਼ਾ ਮਾਹੀ ਜੀ, ਲੱਕੀ ਸੰਧੂ ਦੇ ਹੱਕ 'ਚ। ਹੁਣ ਅਸੀਂ ਗੱਲ ਕਰਾਂਗੇ ਸਾਡੇ ਜਲੰਧਰ ਸ਼ਹਿਰ ਦੇ ਵਿੱਚ ਇੱਕ ਬੁਲੰਦ ਆਵਾਜ਼ ਮੈਡਮ ਹੇਮਾ ਪੁਰੀ। ਹੇਮਾ ਪੁਰੀ ਜੀ, ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ ਸਕਸੈਨਾ ਸਾਹਿਬ, ਪਹਿਲੇ ਤੇ ਮੈਂ ਤੁਹਾਡਾ ਸਾਡੇ ਏਰੀਆ ਵਿੱਚ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਮੇਰੇ ਭਰਾ ਨੂੰ ਇੰਨਾ ਪਿਆਰ ਦੇ ਕੇ ਨਵਾਜ਼ਦੇ ਹੋ। ਤੁਹਾਡਾ ਚੈਨਲ ਹਮੇਸ਼ਾ ਹੀ ਸੱਚਾਈ ਨੂੰ ਅੱਗੇ ਲਿਆਂਦਾ ਵਾ, ਇਸ ਚੀਜ਼ ਦਾ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਬਾਕੀ ਸਕਸੈਨਾ ਸਾਹਿਬ, ਤੁਸੀਂ ਹੁਣੇ ਗੱਲ ਕੀਤੀ ਕਿ ਬੀਜੇਪੀ ਜਾਂ ਕਿਸੇ ਪਾਰਟੀ ਨੇ ਟਿਕਟ ਦੇਣ ਦਾ ਲੱਕੀ ਸੰਧੂ ਜੀ ਨੂੰ ਕਿਹਾ ਸੀਗਾ, ਹਨਾ? ਜਿਹੜਾ ਹੀਰਾ ਨਾ ਸਕਸੈਨਾ ਸਾਹਿਬ, ਤੁਹਾਡੇ ਕਹੇ ਮੁਤਾਬਿਕ ਉਹਨੂੰ ਕਿਸੇ ਪਹਿਚਾਨ ਦੀ ਜਾਂ ਕਿਸੇ ਦੀ ਜੌਹਰੀ ਦੀ ਮੋਹਰ ਦੀ ਜ਼ਰੂਰਤ ਨਹੀਂ ਹੁੰਦੀ, ਉਹ ਵੱਖਰਾ ਹੀ ਪਿਆ ਹੋਵੇ ਤੇ ਅਲੱਗ ਹੀ ਉਹਦੀ ਚਮਕ ਹੁੰਦੀ ਹੈ। ਸੋ ਮੈਂ 56 ਨੰਬਰ ਵਾਰਡ ਦੇ ਦੇਸ਼ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਤੁਹਾਨੂੰ ਬਹੁਤ ਕਰਮਾਂ ਨਾਲ ਇਹ ਮੌਕਾ ਮਿਲਿਆ ਹੈ ਕਿ ਇੱਕ ਵਾਰੀ ਲੱਕੀ ਸੰਧੂ ਨੂੰ ਵੋਟ ਦੇ ਕੇ, ਸਹੀ ਚੁਣਾਵ ਕਰਕੇ ਤੁਸੀਂ ਇੱਕ ਵਾਰੀ ਆਪਣੇ ਬੱਚੇ ਨੂੰ ਆਪਣੀ ਸੇਵਾ ਦਾ ਮੌਕਾ ਦਿਓ। ਦੂਸਰੀ ਗਰੰਟੀ ਸਾਡੀ ਕਿ ਮੇਰਾ ਭਰਾ ਤੁਹਾਨੂੰ ਕਦੀ ਕਿਸੇ ਚੀਜ਼ ਵੱਲੋਂ ਨਿਰਾਸ਼ ਨਹੀਂ ਹੋਣ ਦੇਗਾ। ਬਾਕੀ ਇਹ ਸਮੱਸਿਆਵਾਂ ਜਿਹੜੀਆਂ ਤੁਸੀਂ ਨਾਲੀਆਂ ਦੀਆਂ, ਪਾਣੀ ਦੀਆਂ ਜਾਂ ਜੋ ਵੀ ਹੈਗੀਆਂ ਛੋਟੀਆਂ ਮੋਟੀਆਂ, ਇਹ ਤੇ ਘਰੇਲੂ ਹੈਗੀਆਂ ਨੇ, ਉਹ ਆਪਣਾ ਘਰ ਸਮਝ ਕੇ ਇਸ ਮਸਲਿਆਂ ਨੂੰ ਪਹਿਲ ਦੇ ਤੌਰ ਤੇ ਜਿਹੜਾ ਕਿ ਉਹਨਾਂ ਨੂੰ ਹੱਲ ਕਰੇਗਾ। ਬਾਕੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਲੱਕੀ ਸੰਧੂ ਨੂੰ ਵੋਟ ਦੇ ਕੇ ਸਫਲਤਾ ਦੇ ਮੋਹਰ ਲਿਆ ਕੇ ਉਹਨਾਂ ਨੂੰ ਸਫਲ ਨਵਾਜੋ, ਤਾਂ ਕਿ ਉਹ ਤੁਹਾਡੀ ਸੇਵਾ ਦਾ ਉਹਨਾਂ ਨੂੰ ਮੌਕਾ ਮਿਲ ਸਕੇ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਸਤੋ, ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਲੱਕੀ ਸੰਧੂ ਦਾ 56 ਨੰਬਰ ਵਾਰਡ ਦਾ ਉਹ ਇਲਾਕਾ ਹੈ ਜਿੱਥੇ ਇਸ ਇਲਾਕੇ ਦੇ ਵਿੱਚ ਲੱਕੀ ਸੰਧੂ ਨੇ ਰਹਿ ਕੇ ਹਰ ਤਰ੍ਹਾਂ ਦੇ ਸਮਾਜ ਸੇਵਾ ਵਿੱਚ ਜਨਤਾ ਦੀ ਸੇਵਾ ਕੀਤੀ ਹੈ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸਕੇ Aaj Tak Aamne Saamne ਜਲੰਧਰ ਤੋਂ।